ਪਿੰਡ ਲੋਹਾਰਾ ਵਿਖੇ ਵਕਫ ਬੋਰਡ ਦੀ ਜਗ੍ਹਾ ਤੇ ਮੁਸਲਮਾਨਾਂ ਦੀਆਂ ਕਬਰਾਂ ਵਾਹੁਣ ਦਾ ਵਿਵਾਦ ਪੰਜਾਬ ਪੱਧਰ ਤੇ ਭਖਿਆ। ਉਹਨਾਂ ਨੇ ਕਿਹਾ ਕਿ ਸਾਡੇ ਵੱਡੇ ਵਡੇਰਿਆਂ ਦੇ ਪਿੰਜਰਾਂ ਤੇ ਖੋਪਰੀਆਂ ਦੀ ਹੋਈ ਹੈ ਤੋਹੀਨ, ਦੋਸ਼ੀਆਂ ਵਿਰੁੱਧ ਦੋ ਸੌ ਪਚਾਨਵੇਂ ਦਾ ਕੀਤਾ ਜਾਵੇ ਪਰਚਾ ਦਰਜ, ਨਹੀਂ ਤਾਂ ਕੀਤਾ ਜਾਵੇਗਾ ਦੇਸ਼ ਪੱਧਰ ਤੇ ਮਾਮਲਾ। ਮੋਗਾ ਦੇ ਮੇਨ ਰੋਡ ਤੇ ਸਥਿਤ ਪਿੰਡ ਲੋਹਾਰਾ, ਜੋ ਕਿ ਅਕਸਰ ਹੀ ਕਿਸੇ ਨਾ ਕਿਸੇ ਵਿਵਾਦ ਦੇ ਵਿੱਚ ਘਿਰਿਆ ਰਹਿੰਦਾ ਹੈ। ਇਸ ਪਿੰਡ ਦੀ ਇੱਕ ਕਿੱਲਾ ਬਾਰਾਂ ਮਰਲੇ ਜ਼ਮੀਨ, ਜੋ ਕਿ ਸਰਕਾਰੀ ਰਿਮਾਂਡ ਜਮਾਬੰਦੀ ਮੁਤਾਬਿਕ ਵਾਕਫ ਬੋਰਡ ਦੇ ਨਾਮ ਬੋਲਦੀ ਹੈ, ਜਿਸ ਵਿੱਚ ਨਾਮੁਮਕਿਨ ਕਬਰਿਸਤਾਨ ਸਪਸ਼ਟ ਲਿਖਿਆ ਹੋਇਆ ਹੈ, ਜਿੱਥੇ ਕਿ ਇਸ ਪਿੰਡ ਦੇ ਮਰਦਾਨੇ ਭਾਈਚਾਰੇ ਦੇ ਮੁਸਲਮਾਨ ਜਦ ਘਰ ਆਜ਼ਾਦੀ ਤੋਂ ਪਹਿਲਾਂ ਤੋਂ ਹੀ ਉਹਨਾਂ ਨੇ ਆਪਣੇ ਮੁਰਦੇ ਦਫਨਾਉਣੇ ਦਫਨਾਉਂਦੇ ਆ ਰਹੇ ਨੇ, ਪਰੰਤੂ ਕੋਈ ਤਿੰਨ ਚਾਰ ਦਿਨ ਪਹਿਲਾਂ ਹੀ ਇਸ ਪਿੰਡ ਦੇ ਕੁਝ ਵਿਅਕਤੀਆਂ ਦੇ ਵੱਲੋਂ ਇਸ ਜ਼ਮੀਨ ਨੂੰ ਵਾਹ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੁਸਲਮਾਨ ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਪਿੰਡ ਦੇ ਕੁਝ ਵਿਅਕਤੀਆਂ ਦੀ ਸ਼ਹਿ ਤੇ ਇੱਥੇ ਬਣੀ ਬਾਬਾ ਦਾਮੂ ਸ਼ਾਹ ਦੀ ਜੋ ਇੱਕ ਕਬਰ ਸੀ, ਉਸ ਨੂੰ ਵਾਹ ਦਿੱਤਾ ਗਿਆ, ਜਿਸ ਦੇ ਸੰਬੰਧੀ ਇੱਕ ਮੁਸਲਮਾਨ ਔਰਤ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਮੁਸਲਮਾਨ ਔਰਤ ਸ਼ਰੇਆਮ ਇਸ ਕਬਰਿਸਤਾਨ ਵਿੱਚ ਖੜ੍ਹ ਕੇ ਪਿੱਟ ਸਿਆਪਾ ਕਰਦੀ ਹੋਈ ਨਜ਼ਰ ਆਈ। ਇਸ ਸੰਬੰਧੀ ਹਲਕਾ ਧਰਮਕੋਟ ਦੇ ਮੁਸਲਿਮ ਘੱਟ ਗਿਣਤੀ ਦੇ ਚੇਅਰਮੈਨ ਮੌਲਵੀ ਮੌਲਾਨਾ ਹੁਸੈਨ ਅਹਿਮਦ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਤੇ ਪਿੰਡ ਲੋਹਾਰਾ ਦੇ ਇੱਥੋਂ ਦੇ ਜੋ ਬਾਬਾ ਦਾਮੂ ਸ਼ਾਹ ਹਨ, ਕਮੇਟੀ ਦੇ ਕਰਤਾ ਧਰਤਾ ਤੇ ਉੱਚ ਅਹੁਦੇ ਦੇ ਲੋਕ ਨੇ, ਉਹ ਇਹਨਾਂ ਕਬਰਾਂ ਇਹਨਾਂ ਨੇ ਜੋ ਕਬਰਾਂ ਵਾਹੀਆਂ ਨੇ, ਉਹ ਸਾਡੇ ਪੁਰਖਿਆਂ ਦੇ ਮੁਰਦੇ ਤੇ ਸਰੀਰਾਂ ਦੀਆਂ ਹੱਡੀਆਂ ਨੂੰ ਬਾਹਰ ਕੱਢ ਕੇ ਬੇਅਦਬੀ ਕੀਤੀ ਹੈ, ਜੋ ਕਿ ਨਾ ਸਹਿਣਯੋਗ ਹੈ। ਇਸ ਸੰਬੰਧੀ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਦੋ ਸੌ ਪਚਾਨਵੇਂ ਦਾ ਕੇਸ ਦਰਜ ਕੀਤਾ ਜਾਵੇ ਅਤੇ ਜੇਕਰ ਇਹ ਕੇਸ ਦਰਜ ਨਾ ਕੀਤਾ ਗਿਆ ਤਾਂ ਉਹ ਇਸ ਨੂੰ ਵੱਡੇ ਪੱਧਰ ਤੇ ਇਸ ਮਾਮਲੇ ਨੂੰ ਲੈ ਕੇ ਜਾਣਗੇ ਤੇ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ।
ਸੁਖਦੇਵ ਸਿੰਘ ਲੋਹਾਰਾ ਮੇਰਾ ਨਾਮ ਆ ਜੀ। ਸਭ ਤੋਂ ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇੱਥੇ ਖੜੇ ਹੋ ਕਬਰਸਤਾਨ ਦੇ ਵਿੱਚ, ਕੀ ਮਸਲਾ ਹੋਇਆ ਜੀ? ਸਾਰੀ ਘਟਨਾ ਬਾਰੇ ਜਾਣਕਾਰੀ।
ਹਾਂਜੀ, ਪਿੰਡ ਲੋਹਾਰੇ ਦੇ ਵਿੱਚ ਕਬਰਸਤਾਨਾਂ ਇੱਥੇ ਵਾਹ ਦਿੱਤੀਆਂ ਗਈਆਂ, ਜਿਹੜੀਆਂ ਕਿ ਪਿਛਲੇ ਯਾਨੀ ਕਹਿ ਸਕਦੇ ਹਾਂ ਵੀ ਹੱਲੇ ਗੁੱਲੇ ਤੋਂ ਪਹਿਲਾਂ ਦੀਆਂ ਕਬਰਸਤਾਨਾਂ, ਪੁਰਾਣੇ ਬਜ਼ੁਰਗਾਂ ਦੀਆਂ ਕਬਰਸਤਾਨਾਂ ਤਾਂ ਵਾਹ ਦਿੱਤੀਆਂ ਗਈਆਂ। ਇਹ ਮਸਲਾ ਮਾਤਾ ਜੀ ਹੁਣੀ ਲੈ ਕੇ ਸਾਡੇ ਪ੍ਰਧਾਨ ਸਾਹਿਬ ਬਲਕਾਰ ਸਿੰਘ ਹੁਣਾਂ ਕੋਲੇ ਲੈ ਕੇ ਗਏ ਸੀ, ਜੋ ਕਿ ਦਸ਼ਮੇਸ਼ ਤਰਨਾ ਦਲ ਦੇ ਲੀਗਲ ਸੈੱਲ ਦੇ ਹਲਕਾ ਧਰਮਕੋਟ ਦੇ ਪ੍ਰਧਾਨ ਆ, ਜਿਹੜੇ ਇੱਥੋਂ ਤਕਰੀਬਨ ਸੱਠ ਪੈਂਹਠ ਸੱਤਰ ਪਿੰਡਾਂ ਨੂੰ ਕਵਰ ਕਰਦੇ ਆ। ਸੋ ਇਹ ਤਾਂ ਸਾਡਾ ਨਗਰ ਆ, ਸਾਡਾ ਪਿੰਡ ਆ, ਇਹਨਾਂ ਕੋਲੇ ਇਹ ਮਸਲਾ ਆਇਆ, ਇਹਨਾਂ ਨੇ ਸਾਡੇ ਕੋਲੇ ਗੱਲ ਕੀਤੀ। ਦਾਸ ਦੀ ਡਿਊਟੀ ਲੱਗੀ ਬਾਬਾ ਮੇਜਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਜੋ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਆ, ਮਾਲਵਾ ਜ਼ੋਨ ਦੇ ਇੱਧਰ ਦੀ ਸਾਡੀ ਸੇਵਾ ਇੰਚਾਰਜ ਆ। ਸੋ ਅਸੀਂ ਇਹ ਮਸਲਾ ਮੌਲਾਨਾ ਸਾਹਿਬ, ਜੋ ਇਸ ਏਰੀਏ ਦੇ ਧਰਮਕੋਟ ਏਰੀਏ ਦੇ ਮੌਲਾਨਾ ਸਾਹਿਬ ਆ, ਉਹਨਾਂ ਦੇ ਧਿਆਨ ਦੇ ਵਿੱਚ ਕੀਤਾ। ਕੱਲ੍ਹ ਉਹਨਾਂ ਨੇ ਥਾਣੇ ਕੋਟੀ ਸਿੱਖਾਂ ਦੇ ਵਿੱਚ ਗੱਲਬਾਤ ਵੀ ਕੀਤੀ ਆ ਔਰ ਦਰਖਾਸਤ ਜਿਹੜੀ ਹੈਗੀ ਇਹਨਾਂ ਵੱਲੋਂ ਉਹ ਥਾਣੇ ਦੇ ਵਿੱਚ ਦੇਤੀ ਆ ਕਿ ਜਿਨ੍ਹਾਂ ਦੋਸ਼ੀਆਂ ਨੇ ਇਹਨਾਂ ਕਬਰਾਂ ਨੂੰ ਵਾਹ ਕੇ ਇਹਨਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ, ਮਿੱਟੀ ਨੂੰ ਪਲੀਤ ਕੀਤਾ, ਉਹਨਾਂ ਤੇ ਬਣਦੀ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕਿਸੇ ਦੀਆਂ ਭਾਵਨਾਵਾਂ ਨੂੰ ਭੜਕਾਉਣਾ ਬਹੁਤ ਵੱਡਾ ਇੱਕ ਘਿਨਾਉਣਾ ਜੁਰਮ ਆ। ਉਹ ਜੁਰਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਜਿੱਥੇ ਕਬਰਾਂ ਬਣੀਆਂ ਸੀ ਉਹਨੂੰ ਛੁਪਾਉਣ ਵਾਸਤੇ ਵਾਹਤੀਆਂ ਸੀ ਤੇ ਬਾਅਦ ਦੇ ਵਿੱਚ ਇਹਨਾਂ ਨੇ ਉਹਨਾਂ ਦੀਆਂ ਮਟੀਆਂ ਬਣਾਤੀਆਂ। ਮਿੱਟੀ ਕਿਤੇ ਪਈ ਆ, ਉਹਨਾਂ ਦੀਆਂ ਮਟੀਆਂ ਬਣਾ ਕੇ ਨਾ ਕਿਤੇ ਹੋਰ ਲਿਖਤੇ ਆ। ਇੱਕ ਗਲਤੀ ਨੂੰ ਲੁਕਾਉਣ ਵਾਸਤੇ ਦੂਜੀ ਗਲਤੀ ਹੋਰ ਕਰਤੀ, ਜੁਰਮ ਨੂੰ ਲੁਕਾਉਣ ਵਾਸਤੇ ਦੂਸਰਾ ਜੁਰਮ ਹੋਰ ਕਰਤਾ। ਸੋ ਅਸੀਂ ਇਹਨਾਂ ਨੂੰ ਵੀ ਵਿਸ਼ਵਾਸ ਦਵਾਇਆ ਕਿ ਇਹ ਸਾਡੇ ਕੋਲੇ ਜਾ ਕੇ ਬਲਕਾਰ ਸਿੰਘ ਉਹਨਾਂ ਕੋਲੇ ਰੋਏ ਕਰ ਲਾਏ ਆ ਕਿ ਦੋ ਹੀ ਘਰਾਂ ਸਾਡੀ ਸੁਣਵਾਈ ਨਹੀਂ ਹੋ ਰਹੀ। ਬਲਕਾਰ ਸਿੰਘ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਭਾਈ ਅਸੀਂ ਤੁਹਾਡੇ ਨਾਲ ਆ, ਜਥੇਬੰਦੀਆਂ ਸਾਰੀਆਂ ਤੁਹਾਡੇ ਨਾਲ ਆ। ਇਹਨਾਂ ਨੇ ਉੱਪਰ ਤੱਕ ਬਾਬਾ ਮੇਜਰ ਸਿੰਘ ਜੀ ਉਹਨਾਂ ਤੱਕ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਡੀ ਡਿਊਟੀ ਲਗਾਈ ਆ ਕਿ ਸੁਖਦੇਵ ਸਿੰਘ ਜਾ ਕੇ ਦੇਖੋ ਮਸਲਾ ਕੀ ਆ। ਸੋ ਅਸੀਂ ਇਹਨਾਂ ਨੂੰ ਵਿਸ਼ਵਾ- ਵਿਸ਼ਵਾਸ ਦਵਾਇਆ ਕਿ ਸਾਰੀਆਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਔਰ ਇਹਨਾਂ ਦੇ ਆਪਣੇ ਧਰਮ ਦੇ ਵਿੱਚ ਮੁਸਲਮਾਨ ਜੋ ਇਹਨਾਂ ਦਾ ਇੱਥੇ ਪ੍ਰਧਾਨ ਆ ਅ, ਮੌਲਵੀ ਸਾਹਿਬ, ਉਹ ਯੂਪੀ ਗਏ ਹੋਏ ਸੀ, ਉਹਨਾਂ ਨਾਲ ਗੱਲਬਾਤ ਅਸੀਂ ਕੀਤੀ ਤੇ ਉਹ ਅੱਜ ਸਵੇਰੇ ਉੱਥੋਂ ਚੱਲ ਪਏ ਆ। ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਇੱਕ ਵਾਰੀ ਤੁਸੀਂ ਇਹਨਾਂ ਤੋਂ ਜਿਹੜੀ ਕੰਪਲੇਂਟ ਬਣਦੀ ਆ ਥਾਣਾ ਕੋਟੀ ਸੇਖਾਂ ਦੇ ਵਿੱਚ ਦਵਾ ਦਿਓ, ਬਾਕੀ ਕਾਰਵਾਈ ਅਸੀਂ ਆ ਕੇ ਆਪੇ ਸੰਭਾਲਾਂਗੇ। ਦੋਸ਼ੀਆਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ, ਜਿਹੜੀ ਧਾਰਾ ਲੱਗਦੀ ਦੋ ਸੌ ਪਚਾਨਵੇਂ ਕਿਸੇ ਦੀਆਂ ਭਾਵਨਾ ਨੂੰ ਭੜਕਾਉਣਾ, ਉਹ ਵੀ ਲਾਵਾਂਗੇ ਔਰ ਆ ਕੇ ਕਾਨੂੰਨੀ ਕਾਰਵਾਈ ਜੋ ਬਣਦੀ ਉਹ ਵੀ ਕਰਾਂਗੇ। ਤੇ ਜੋ ਕਬਰਸਤਾਨ ਆ ਇਹਨਾਂ ਦਾ, ਜੋ ਇਹਨਾਂ ਨੇ ਕੱਲ੍ਹ ਰਿਕਾਰਡ ਕਢਵਾਇਆ ਸੀ, ਇੱਕ ਕਿੱਲਾ ਤੇ ਬਾਰਾਂ ਮਰਲੇ ਜੋ ਜਗ੍ਹਾ, ਇਹ ਟੋਟਲ ਕਬਰਸਤਾਨ ਦੀ ਆ ਭਾਈ, ਜੋ ਰਿਕਾਰਡ ਦੇ ਵਿੱਚ ਇਹਨਾਂ ਦੀ ਕਬਰਸਤਾਨ ਮੰਨੀ ਗਈ ਆ, ਵਕਫ ਬੋਰਡ ਦੀ ਜਗ੍ਹਾ ਹੈ। ਸੋ ਇਹ ਵੈਸੇ ਨਹੀਂ ਬੋਲਦੇ ਪਏ, ਜਾਇਜ਼ ਬੋਲਦੇ ਪਏ ਆ। ਗਰੀਬ ਆ, ਗਰੀਬਾਂ ਦਾ ਹੱਕ ਦਿਵਾਉਣਾ ਸਾਡੀ ਇਹ ਸੇਵਾ ਲੱਗੀ ਹੋਈ ਬਾਬਾ ਮੇਜਰ ਸਿੰਘ ਜੀ ਵੱਲੋਂ ਤੇ ਅਸੀਂ ਉਹ ਸੇਵਾ ਨਿਭਾ ਰਹੇ ਹਾਂ। ਔਰ ਮੌਲਵੀ ਸਾਹਿਬ ਆਉਣਗੇ, ਅੱਗੇ ਦੀ ਜੋ ਕਾਰਵਾਈ ਆ ਉਹ ਅੱਗੇ ਕਰਨਗੇ, ਅਸੀਂ ਉਹਨਾਂ ਨੂੰ ਸਹਿਯੋਗ ਦੇਵਾਂਗੇ ਇਹਨਾਂ ਦਾ ਇਨਸਾਫ ਦਿਵਾਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੌਲਵੀ ਸਾਹਿਬ, क्या नाम है आपका?
मेरा नाम जी मौलाना हुसैन अहमद।
पूरा डेजिग्नेशन दीजिए सर अपना।
हाँ जी, हाँ, ਮੇਰਾ ਨਾਮ ਮੌਲਾਨਾ ਹੁਸੈਨ ਅਹਿਮਦ, ਚੇਅਰਮੈਨ ਹਲਕਾ ਧਰਮਕੋਟ ਮੁਸਲਿਮ ਮਾਈਨੋਰਿਟੀ, ਜ਼ਿਲ੍ਹਾ ਮੋਗਾ।
अपना बताइए आप। ਠੀਕ। ਮੌਲਵੀ ਸਾਹਿਬ, ਇੱਕ ਪਿੰਡ ਲੋਹਾਰੇ ਤੋਂ ਕੋਈ ਮਸਲਾ ਆਇਆ ਹੋਊਗਾ ਜਿਹੜਾ ਕਬਰਸਤਾਨ ਨੂੰ ਵਾਹ ਦਿੱਤਾ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਹਾਂਜੀ, ਇੱਕ ਦੋ ਦਿਨ ਪਹਿਲੇ ਸਾਨੂੰ ਇਤਲਾਹ ਮਿਲੀ ਹੈ ਕਿ ਇੱਥੇ ਲੋਹਾਰੇ ਜਿਹੜਾ ਅੱਠ ਕਨਾਲ ਤੇ ਬਾਰਾਂ ਮਰਲਾ ਕਬਰਸਤਾਨ ਦੀ ਥਾਂ ਜਿਹੜੀ ਅਹਿਲੇ ਇਸਲਾਮ ਮਕਬੂਜਾ ਹੈਗਾ ਮੌਜੂਦ, ਜਿਹਦੇ ਵਿੱਚ ਪੁਰਾਣੀਆਂ ਤੇ ਨਵੀਆਂ ਕਬਰਾਂ ਵੀ ਮੌਜੂਦ ਸਨ। ਤੇ ਮੈਨੂੰ ਇਤਲਾਹ ਮਿਲੀ ਕਿ ਉੱਥੇ ਨਾ ਕੁਛ ਬੰਦੇ ਜਿਹੜੇ ਸਾਬਕਾ ਸਰਪੰਚ ਜਗਜੀਵਨ ਸਿੰਘ ਤੇ ਹੋਰ ਨਾਮ ਕਰਮਜੀਤ ਸਿੰਘ ਤੇ ਲਛਮਣ ਸਿੰਘ ਵਗੈਰਾ ਜਿਹੜੇ ਹੈਗੇ ਉੱਥੇ ਦੇ ਵਸਨੀਕ, ਉਹਨਾਂ ਨੇ ਮਿਲ ਮਿਲ ਕੇ ਤੇ ਪਲਾਨਿੰਗ ਦੇ ਤਹਿਤ ਉਸ ਕਬਰਾਂ ਨੂੰ ਢਾਹ ਦਿੱਤੀਆਂ ਨੇ ਤੇ ਉੱਥੇ ਜਿਹੜੇ ਹੈਗੇ ਆ ਕਬਰਸਤਾਨ ਦੀ ਬੜੀ ਬੇਹੁਰਮਤੀ, ਬੇਅਦਬੀ ਕੀਤੀ ਹੈ। ਟਰੈਕਟਰ ਲਾ ਕੇ ਉਹਨਾਂ ਨੇ ਧੱਕੇ ਨਾਲ ਇਸਲਾਮ ਮੁਸਲਮਾਨਾਂ ਦੇ ਕਬਰਸਤਾਨ ਨੂੰ ਅੰਗ ਭੰਗ ਕਰਕੇ ਤੇ ਬੜੇ ਬੇਰਹਿਮੀ ਨਾਲ ਮੁਰਦਿਆਂ ਨੂੰ ਜਿਹੜੇ ਹੱਡੀਆਂ ਹੁੰਦੀਆਂ ਨੇ ਲਾਸ਼ਾਂ ਦੀਆਂ, ਉਹ ਕੱਢ ਕੱਢ ਕੇ ਬਾਹਰ ਟਰੈਕਟਰ ਨਾਲ ਕੀਤੀਆਂ ਨੇ, ਜੋ ਕਿ ਬਹੁਤ ਹੀ ਨਿੰਦਨੀय ਤੇ ਬਹੁਤ ਹੀ ਮਜ਼ੱਮਤ ਕਰਨ ਦੇ ਲਾਇਕ ਹੈ।
ਅ, ਤੁਹਾਡੀ ਜਿਹੜੀ ਸੰਸਥਾ ਵੱਲੋਂ ਜਾਂ ਤੁਹਾਡੀ ਜਥੇਬੰਦੀ ਵੱਲੋਂ ਕੀ ਐਕ- ਐਕਸ਼ਨ ਹੋਊ?
ਸਾਡੇ ਜਿਹੜੀ ਸੰਸਥਾ ਹੈ ਪੰਜਾਬ ਵਕਫ ਬੋਰਡ ਨੂੰ ਅਸੀਂ ਇਤਲਾਹ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਵਾ ਕਿ ਤੁਸੀਂ ਪੁਲਿਸ ਨੂੰ ਕੰਪਲੇਨ ਕਰੋ, ਦਰਖਾਸਤ ਦਿਓ, ਜੇ ਨਾ ਕਾਰਵਾਈ ਕਰਨ ਫਿਰ ਆਪਾਂ ਉਹਦੇ ਉੱਪਰ ਆਪਾਂ ਕਾਰਵਾਈ ਕਰਾਂਗੇ।
ਇਹ ਵੀ ਪਤਾ ਲੱਗਾ ਹੈ ਕਿ ਕੁਝ ਜਿਹੜੇ ਇਸ ਦੇ ਵਿੱਚ ਜਿਹਨਾਂ ਦਾ ਤੁਸੀਂ ਨਾਮ ਲਿਆ, ਕੁਝ ਜਿਹੜੇ ਅ, ਇੱਥੋਂ ਜਿਹੜੇ ਜਾ ਰਹੇ ਆ, ਦੇਸ਼ ਤੋਂ ਬਾਹਰ ਜਾ ਰਹੇ ਨੇ।
ਜਿਹੜੇ ਮੈਨੂੰ ਇਤਲਾ ਮਿਲੀ ਕਿ ਇੱਕ ਬੰਦਾ ਇਹਨਾਂ ਚੋਂ ਬਾਹਰ ਕੈਨੇਡਾ ਜਾ ਰਹੇ ਨੇ। ਮੈਂ ਇਹ ਕਹਾਂਗਾ ਕਿ ਜਿਹੜਾ ਦਰਖਾਸਤ ਅਸੀਂ ਦਿੱਤਾ ਸੀ ਸਾ- ਥਾਣਾ ਐਸਐਚਓ ਕੋਟੀ ਸੇਖਾਂ ਨੂੰ ਤੇ ਆਪਣੇ ਡੀਐਸਪੀ ਸਾਹਿਬ ਧਰਮਕੋਟ ਨੂੰ ਤੇ ਐਸਐਸਪੀ ਸਾਹਿਬ ਮੋਗੇ ਨੂੰ ਦਰਖਾਸਤ ਗਈਆਂ ਹੋਈਆਂ ਨੇ। ਜੇ ਇਹ ਦਰਖਾਸਤ ਦੇਣ ਤੋਂ ਬਾਵਜੂਦ ਵੀ ਇਹਨਾਂ ਨੇ ਮੈਨੂੰ ਵਿਸ਼ਵਾਸ ਦਿਲਾਇਆ ਕਿ ਅਸੀਂ ਫੁੱਲ ਅ, ਕਾਨੂੰਨੀ ਕਾਰਵਾਈ ਕਰਾਂਗੇ, ਬਟ ਹਲੇ ਇਨਵੈਸਟੀਗੇਸ਼ਨ ਚੱਲ ਰਿਹਾ। ਮੈਂ ਕਹਿੰਦਾ ਜੀ, ਸਾਫ਼ ਕਲੀਅਰ ਡਾਕੂਮੈਂਟ ਇਸਲਾਮ ਮੁਸਲਮਾ ਮੁਸਲਮਾਨਾਂ ਦੇ ਕਬਰਸਤਾਨ ਦੀ ਜਗ੍ਹਾ ਦੀ ਜਿਹੜੀ ਜਮਾਬੰਦੀ ਹੈ, ਕਲੀਅਰ ਤੌਰ ਤੇ ਅਸੀਂ ਉਹਨਾਂ ਨੂੰ ਭੇਜ ਵੀ ਦਿੱਤਾ, ਥਾਣੇ ਦਿੱਤਾ ਵੀ ਹੈ ਦਰਖਾਸਤਾਂ ਦੇ ਨਾਲ ਨਾਲ। ਇਸ ਤੋਂ ਬਾਅਦ ਵੀ ਕੀ ਇਨਵੈਸਟੀਗੇਸ਼ਨ ਕਰਨਾ? ਅੱਜ ਚਾਰ ਦਿਨ ਹੋ ਗਏ ਮੇਰੇ ਖਿਆਲ ਨਾਲ, ਤੇ ਅੱਜ ਤਿੰਨ ਚਾਰ ਦਿਨ ਤੋਂ ਇਹ ਗੱਲ ਚੱਲ ਰਹੀ ਵੀ ਇਨਵੈਸਟੀਗੇਸ਼ਨ ਹੋਣੀ ਹੈ। ਮੈਂ ਕਹਿੰਦਾ ਪੂਰੇ ਹਾਲਾਤ ਦੀ ਜਾਇਜ਼ਾ ਲੈਣ ਤੋਂ ਬਾਅਦ ਵੀ ਐਸਐਚਓ ਹੱਥ ਤੇ ਹੱਥ ਧਰ ਕੇ ਬੈਠਾ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ। ਇਹਨਾਂ ਵਿੱਚੋਂ ਇੱਕ ਬੰਦਾ ਡਰ ਦੇ ਮਾਰੇ ਬਾਹਰ ਭੱਜਿਆ ਭੱਜਿਆ ਜਾ ਰਿਹਾ। ਮੈਂ ਮੈਂ ਦਰਖਾਸਤ ਕਰਾਂਗਾ ਕਿ ਜਿਹੜੇ ਸ਼ਾਸਨ ਪ੍ਰਸ਼ਾਸਨ ਹੈਗਾ ਹੈ ਤੇ ਜਿਹੜੇ ਆਪਣੇ ਹਲਕੇ ਦੇ ਧਰਮਕੋਟ ਦੇ ਜਿਹੜੇ ਵਿਧਾਨ ਅ, ਵਿਧਾਨ ਸਭਾ ਹਲਕਾ ਧਰਮਕੋਟ ਦੇ ਐਮਐਲਏ ਸਾਹਿਬ ਲਾਡੀ ਢੋਸ ਸਾਹਿਬ ਹੈ, ਮੈਨੂੰ ਪਤਾ ਲੱਗਾ ਉੱਥੋਂ ਤੱਕ ਵੀ ਗੱਲ ਗਈ ਹੈ, ਪਰ ਇਸ ਗੱਲ ਨੂੰ ਗੋਲਮੋਲ ਇਗਨੋਰ ਕਰਕੇ ਤੇ ਇਹਨੂੰ ਬੰਦ ਕਰਨਾ ਚਾਹੁੰਦੇ ਆ। ਇਹ ਗੱਲ ਬਹੁਤ ਦੂਰ ਤੱਕ ਜਾਣੀ ਹੈ। ਜੇ ਨਾ ਨਾ ਇਹ ਆਪਣੇ ਨਿਚਲੇ ਹ- ਸਤਰ ਤੇ ਹੱਲ ਕੀਤਾ, ਅਸੀਂ ਦੂਰ ਤੱਕ ਲੈ ਕੇ ਜਾਵਾਂਗੇ। ਪਰ ਜੇ ਕਾਰਵਾਈ ਹੋ ਗਿਆ ਇੱਥੇ, ਜੇ ਸਾਨੂੰ ਇਨਸਾਫ ਮਿਲ ਗਿਆ ਫਿਰ ਤਾਂ ਠੀਕ ਹੈ, ਨਹੀਂ ਤਾਂ ਅਸੀਂ ਅੱਗੇ ਗਾਂਹ ਵੀ ਜਾਵਾਂਗੇ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰੇ ਮੋਨੂ ਆ, ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ।
ਹੈਂ ਹੂੰ ਇਹ ਜਿਹੜਾ ਹੈਗਾ ਕਬਰਾਂ ਦਾ ਰੌਲਾ ਪਿਆ ਹੈਗਾ ਪਿੰਡ ਲੁਹਾਰੇ ਦੇ ਵਿੱਚ, ਇਹਦੇ ਵਿੱਚ ਤੁਹਾਡੀ ਕਿਸੇ ਦੀ ਕਬਰ ਸੀਗੀ?
ਇਹ ਵੀਰੇ ਕਬਰਾਂ ਦਾ ਰੌ ਵੀਰੇ ਸਾਡੀਆਂ ਸੀ ਕਬਰਾਂ, ਜਿਹੜੀ ਉਹ ਵਾਲੀ ਕਬਰ ਆ ਉਹ ਤੇ ਮੇਰੀ ਮਤਲਬ ਦਾਦਾ ਦਾ ਨਾਂ ਲਿਖਿਆ ਪਿਆ, ਉਹ ਮੇਰੇ ਭਰਾ ਦੀ ਕਬਰ ਆ ਮਤਲਬ ਉਹ ਵਾਲੀ।
ਹੂੰ
ਤੇ ਇੱਧਰ ਜਿਹੜੀ ਮੇਰੀ ਦਾਦੇ ਦੀ ਕਬਰ ਸੀ ਉਹਦੇ ਭਰਾ ਦਾ ਨਾਂ ਲਿਖਿਆ ਪਿਆ।
ਹੂੰ
ਤੇ ਇਹਨਾਂ ਨੂੰ ਕਿਹਾ ਸੀ ਵੀ ਇੱਟਾਂ ਲਾ ਦਿਓ ਚਾਰ ਚੁਫੇਰੇ, ਇਹਨਾਂ ਨੇ ਮੱਟੀਆਂ ਬਣਾ ਦਿੱਤੀਆਂ। ਮੱਟੀਆਂ ਬਣਦੀਆਂ ਨੇ ਵੀਰੇ ਆਪਣੀਆਂ ਕਬਰਾਂ ਤੇ।
ਹੂੰ
ਤੇ ਅਸੀਂ ਇੱਟਾਂ ਲਾਉਣ ਬਾਰੇ ਕਿਹਾ ਸੀ, ਇਹਨਾਂ ਨੇ ਮੱਟੀਆਂ ਬਣਾ ਦਿੱਤੀਆਂ, ਮੱਟੀਆਂ ਬਣਦੀਆਂ ਨਾ ਦੀਵਾ ਲੱਗਦਾ ਆਪਣੀ ਕਬਰ ਦੇ ਉੱਤੇ।
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਹ, ਜਿਹੜੇ ਜੱਗਰ ਸਿੰਘ ਤੁਹਾਡੇ ਫਾਦਰ ਆ, ਉਹ ਕੋਲੇ ਖੜੇ ਸੀ ਜਦੋਂ ਅਸੀਂ ਪੁੱਛਿਆ।
ਹਾਂ ਵੀਰੇ, ਉਹ ਉਸ ਟਾਈਮ ਹੋਣਗੇ ਇੱਥੇ ਕੋਲੇ ਹੋਣਗੇ, ਮੈਂ ਮੰਨਦਾ ਮੌਜੂਦ ਹੋਣਗੇ, ਪਰ ਉਹਨਾਂ ਨੇ ਸ਼ਾਇਦ ਆਹ ਨਹੀਂ ਕਿਹਾ ਹੋਣਾਗਾ ਵੀ ਆਹ ਮੱਟੀ ਬਣਾ ਦਿਓ ਜਾਂ ਦੀ ਇੱਟਾਂ ਲਾਉਣ ਬਾਰੇ। ਤਾਂ ਮੈਂ ਵੀ ਉਹਨਾਂ ਨੂੰ ਕਿਹਾ ਸੀ ਵੀ ਇੱਟਾਂ ਲਾ ਦਿਓ, ਵੀ ਪੱਕੀਆਂ ਕਰ ਦਿਓ, ਪਰ ਆਹ ਜਿਹੜੀਆਂ ਮੱਟੀਆਂ ਬਣਾਤੀਆਂ ਇਹ ਨਹੀਂ ਮੈਂ ਕਿਹਾ ਸੀ ਵੀਰੇ ਮੱਟੀਆਂ ਬਣਾਉਣ ਬਾਰੇ।
ਤੇ ਤੁਹਾਡੇ ਤੋਂ ਇਹ ਕਿਸੇ ਨੇ ਅਹ, ਕਿਸੇ ਨੂੰ ਪੁੱਛਿਆ ਸੀ ਉਹਨਾਂ ਨੇ ਜਦੋਂ ਇਹ ਜਗ੍ਹਾ ਵਾਹੁਣੀ ਸੀ ਜਾਂ?
ਨਹੀਂ, ਵਾਹੁਣ ਤੋਂ ਪਹਿਲਾਂ ਵੀਰੇ ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਇਹ ਇਹ ਵੀ ਸੁਣਨ ਨੂੰ ਮਿਲਿਆ ਕਿ ਇੱਥੋਂ ਜਿਹੜਾ ਕਈ ਜਿਹੜੇ ਹੈਗੇ ਇੱਥੇ ਅਮ, ਮੁਰਦੇ ਜਿਹੜੇ ਦਫਨਾਏ ਸੀ, ਉਹਨਾਂ ਦੀਆਂ ਜਿਹੜੀਆਂ ਹੱਡੀਆਂ ਵੀ ਬਾਹਰ ਨਿਕਲੀਆਂ ਆਈਆਂ ਕੁਛ।
ਹਾਂ ਵੀਰੇ, ਅੱਜ ਦਾ ਕਬਰਸਤਾਨ ਨਹੀਂ, ਸੰਨ ਸੰਤਾਲੀ ਤੋਂ ਪਹਿਲਾਂ ਦਾ ਕਬਰਸਤਾਨ ਆ ਇਹ।
ਹੂੰ
ਅੱਜ ਦਾ ਨਹੀਂ ਆ, ਬਹੁਤ ਟਾਈਮ ਪਹਿਲਾਂ ਦਾ, ਸੰਨ ਸੰਤਾਲੀ ਤੋਂ ਪਹਿਲਾਂ ਦਾ ਕਬਰਸਤਾਨ ਆ, ਪਾਕਿਸਤਾਨ ਇੰਡੀਆ ਵੰਡ ਤੋਂ ਪਹਿਲਾਂ ਦਾ ਕਬਰਸਤਾਨ ਆ ਇਹ।
ਵੀਰੇ, ਜਿਹੜਾ ਇਹ ਕ- ਦੂਜਾ ਕਬਰ ਆ, ਇਹ ਕਿੰਨਾ ਚਿਰ ਹੋ ਗਿਆ ਢਾਏ ਨੂੰ, ਬਾਈ ਨੂੰ?
ਇਹ ਇਹ
ਵਾਹ ਨੂੰ ਵੀਰੇ ਪਤਾ ਕਿੰਨੇ ਕਿੰਨੇ ਸ਼ੁੱਕਰਵਾਰ ਹੈ,
ਇਹਨਾਂ ਨੂੰ ਤਾਂ
ਸ਼ੁੱਕਰਵਾਰ ਬਾਈ ਹੈ, ਠੀਕ ਹੈ।
ਸ਼ੁੱਕਰਵਾਰ।
ਜਦੋਂ ਇਹ ਜਦੋਂ ਵਾਹੁਣ ਲੱਗੇ ਸੀ ਜਾਂ ਅ, ਕਰਨ ਲੱਗੇ ਸੀ, ਤੁਹਾਡੇ ਕਿਸੇ ਵੀ ਜਿਹੜੇ ਪਰਿਵਾਰ ਨੂੰ ਪੁੱਛਿਆ ਗਿਆ?
ਨਹੀਂ ਵੀਰੇ, ਨਹੀਂ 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 ਸਰ, ਸਾਤੋਂ ਕਿਸੇ ਤੋਂ ਨਹੀਂ ਪੁੱਛਿਆ ਹੈਗਾ।
ਨਾ ਬੇਖਬਰੀ ਹੈ।
ਹੂੰ ਕੀ ਮੰਗ ਕੀ ਕਰਦੇ ਹੁਣ ਤੁਸੀਂ ਜਿਹੜੀ ਪ੍ਰਸ਼ਾਸਨ ਕੋਲੋਂ,
ਮੰਗ ਜੀ ਬਸ
ਅਸੀਂ ਆਪਦੀਆਂ ਕਬਰਾਂ ਦੀ ਮੰਗ ਮੰਗਦੇ ਹਾਂ।
ਸਰਕਾਰ ਕੋਲੋਂ?
ਅਸੀਂ ਕਹਿੰਦੇ ਹਾਂ ਵੀ ਸਾਡਾ ਕਬਰਸਤਾਨ ਮੌਜੂਦਾ ਬਣਿਆ ਰਵੇ, ਜਿਵੇਂ ਸਾਡਾ ਹੈਗਾ ਸਾਨੂੰ ਬਣਿਆ ਦਿੱਤਾ ਜਾ ਦਿੱਤਾ ਰਹਿਣ ਦਿਓ, ਵੀ ਇਹਦੇ ਨਾਲ ਛੇੜਛਾੜ ਕੋਈ ਨਾ ਕੀਤੀ ਜਾਵੇ।
ਤੁਸੀਂ ਹੁਣ ਇਹ ਗੱਲ ਕਹੀ ਆ ਕਿ ਜਿਹੜੀ ਸਾਡੀ ਕਬਰ, ਜਿਹੜੀ ਕਿਸੇ ਹੋਰ ਦੀ ਕਬਰ ਸੀ, ਉਹ ਕਿਸੇ ਹੋਰ ਬਣਾਤੀ ਹੈ,
ਹਾਂ ਜੀ, ਮਤਲਬ ਇਹ ਕ- ਕਬਰ ਦੇ ਉੱਤੇ ਜਿਹੜੇ ਇਹਨਾਂ ਨੇ ਇੱਟਾਂ ਪੱਕੀਆਂ ਕੀਤੀਆਂ ਹੋਈਆਂ, ਕਬਰ ਕਿਸੇ ਹੋਰ ਦੀ ਹੈ, ਨਾਂ ਕਿਸੇ ਹੋਰ ਦਾ ਲਿਖਿਆ ਹੋਇਆ। ਮੇਰੀ ਮੰਮੀ ਦੀ ਕਬਰ ਉਹ ਸਾਹਮਣੇ ਆ ਵੀਰ ਜੀ, ਤੇ ਉਹ ਉਹ ਸਾਹਮਣੇ ਲਿਖਿਆ ਪਿਆ ਉਹਦਾ ਨਾਂ,
ਮਤਲਬ ਕਿ ਉਲਟ ਫੁਲਟ ਕਰਤਾ।
ਉਲਟ ਫੁਲਟ ਕੀਤਾ ਹੋਇਆ।
ਉਹਨਾਂ ਦਾ ਸਰਪੰਚ ਕਰਮਜੀਤ ਸਿੰਘ ਦਾ ਇਹ ਕਹਿਣਾ ਸੀ ਕਿ ਅਸੀਂ ਜਿਹੜੀ ਜੱਗਰ ਸਿੰਘ ਨੂੰ ਕੋਲ ਖੜਾ ਕੇ ਜਿਹੜਾ ਇਹ ਕੰਮ ਕੀਤਾ।
ਹਾਂ ਜੀ ਹਾਂ, ਮੈਂ ਮੰਨਦਾ ਮੌਜੂਦਾ ਹੋਣਗੇ, ਸ਼ਾਇਦ ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈਗੀ, ਇਸ ਇਸਲਾਮ ਬਾਰੇ। ਡੈਡੀ ਮੇਰੇ ਨੂੰ, ਮੇਰਾ ਪਾਪਾ ਜੀ ਆ, ਉਹਨੂੰ ਨਹੀਂ ਨੌਲੇਜ ਹੈਗੀ। ਤੇ ਬਾਕੀ ਕੋਈ ਗੱਲ ਨਹੀਂ, ਜਿੱਦਾਂ ਮੈਂ ਛੇੜਛਾੜ ਜ਼ਿਆਦਾ ਨਾ ਕਰਨ, ਵੀ ਜਿੱਦਾਂ ਸਹਿਮਤੀ ਨਾਲ ਹੋਰ ਰਿਹਾ ਉੱਦਾਂ ਕਰ ਦੇਣ, ਜਿੱਦਾਂ ਸਾਡਾ ਹੈਗਾ ਵੀ ਉੱਦਾਂ ਰਹਿਣ ਦੇਣ। ਸਾਡਾ ਹੱਕ ਮਿਲਣਾ ਚਾਹੀਦਾ ਜਿੱਦਾਂ ਮਤਲਬ ਹੈਗਾ ਵਾ, ਮਤਲਬ ਵਾਹੀ ਨਾ ਕਰੀ ਜਾਣ, ਕਿਉਂਕਿ ਜੇ ਅੱਜ ਇੱਥੇ ਨਵੀਂ ਕਬਰ ਬਣੀ ਹੈ, ਜਿੱਥੇ ਬਾਈ ਸਾਫ਼ ਥਾਂ, ਉੱਥੇ ਵੀ ਪਤਾ ਨਹੀਂ ਦਸ ਜਾਂ ਪੰਜਾਹ ਸਾਲ ਪਹਿਲਾਂ ਦੀਆਂ ਕੋਈ ਕਬਰਾਂ ਹੀ ਹੋਣ ਉਹਦੇ ਥੱਲੇ ਵੀ।
ਕੀ ਨਾਮ ਹੈ ਜੀ ਤੁਹਾਡਾ?
ਵੀਰ ਪ੍ਰਤਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ ਜੀ।
ਸਰ, ਜਿਹੜਾ ਲੁਹਾਰੇ ਪਿੰਡ ਦੀਆਂ ਕਬਰਾਂ ਨੂੰ ਲੈ ਕੇ ਜਿਹੜਾ ਹੈਗਾ ਤੁਹਾਡੇ ਕੋਲ ਮਸਲਾ ਆਇਆ ਹੈਗਾ, ਕੀ ਹੈ ਜਾਣਕਾਰੀ ਉਹਦੇ ਬਾਰੇ ਦੱਸੋ।
ਇਹ ਮਸਲਾ ਸਾਡੇ ਕੋਲੇ ਆਜ਼ਾਦ ਕ੍ਰਾਂਤੀਕਾਰੀ ਦਲ ਸਾਡਾ ਇੱਕ ਜਥੇਬੰਦੀ ਹੈ, ਸਾਡੀ ਸਾਡੀ ਜਥੇਬੰਦੀ ਕੋਲੇ ਇੱਕ ਲਿਖਤੀ ਰੂਪ ਦੇ ਵਿੱਚ ਦਰਖਾਸਤ ਆਈ ਹੈ, ਜੋ ਕਿ ਪੀੜਤ ਪਰਿਵਾਰ ਵੱਲੋਂ ਆ, ਜੋ ਕਿ ਇਸ ਪੀੜਤ ਪਰਿਵਾਰ ਕੋਲੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਇਹਨਾਂ ਦੇ ਕੋਲੇ ਮੁਸਲਮਾਨ ਭਾਈਚਾਰੇ ਕੋਲੇ ਇਹ ਜ਼ਮੀਨ ਸੀਗੀ, ਜੋ ਇਹ ਕਿ ਕਬਰਸਤਾਨ ਸੀਗਾ, ਜੋ ਇਸ ਕਬਰਸਤਾਨ ਦੇ ਵਿੱਚ ਵੀਹ ਬਾਈ ਤਰੀਕ ਨੂੰ ਜੋ ਵੀ ਇਹਨਾਂ ਨੇ ਜਿਹੜੇ ਕਾਬਜ ਹੈ ਇੱਥੇ ਸੱਤਾਧਾਰੀ ਲੋਕ ਆ ਲੁਹਾਰੇ ਪਿੰਡ ਦੇ ਵਿੱਚ, ਇਹਨਾਂ ਨੇ ਜੋ ਵੀ ਧੱਕਾਸ਼ਾਹੀ ਕੀਤੀ ਹੈ, ਉਸ ਸਥਾਨ ਤੇ ਜਾ ਕੇ ਕਬਰਾਂ ਪੁੱਟ ਸੁੱਟੀਆਂ ਔਰ ਬੇਅਦਬੀ ਕੀਤੀ ਆ ਔਰ ਗਲਤ ਸ਼ਬਦ ਵੀ ਬੋਲੇ, ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ, ਜੋ ਕਿ ਉਸ ਤੋਂ ਬਾਅਦ ਇਹਨਾਂ ਨੇ ਥਾਣੇ ਕੋਟ ਈਸੇ ਖਾਂ ਜਾ ਕੇ ਇਤਲਾਹ ਵੀ ਦਿੱਤੀ ਆ, ਦਰਖਾਸਤ ਵੀ ਦਿੱਤੀ ਆ। ਇਸ ਸੰਬੰਧੀ ਪੁਲਿਸ ਐਸ ਐਚ ਓ ਸਾਹਿਬ ਜਿਹੜੇ ਕੋਟ ਈਸੇ ਖਾਂ ਦੇ ਆ, ਉਹ ਮੌਕਾ ਵੀ ਦੇਖ ਕੇ ਗਏ ਆ। ਮੌਕਾ ਦੇਖਣ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਅੱਜ ਮੇਰੀ ਵੀ ਫੋਨ ਤੇ ਗੱਲ ਹੋਈ ਐ ਐਸ ਐਚ ਓ ਸਾਹਿਬ ਨਾਲ, ਮੈਂ ਉਹਨਾਂ ਨੂੰ ਦੱਸਿਆ ਵੀ ਹੈ ਵੀ ਤੁਹਾਡੇ ਕੋਲ ਇੱਕ ਮਸਲਾ ਆਇਆ ਹੋਇਆ, ਡੀ ਐਸ ਪੀ ਧਰਮਕੋਟ ਨਾਲ ਵੀ ਮੇਰੀ ਗੱਲ ਹੋਈ ਹੈ। ਕਹਿਣ ਦਾ ਮਤਲਬ ਇਹ ਹੈ ਵੀ ਇਹਦੇ ਵਿੱਚ ਜਿਹੜਾ ਸਿਆਸੀ ਦਬਾਅ ਬਣਾ ਕੇ ਪ੍ਰਸ਼ਾਸਨ ਦੇ ਉੱਪਰ ਇਸ ਮਸਲੇ ਨੂੰ ਰੋਕਿਆ ਗਿਆ। ਔਰ ਮੈਂ ਇਹੀ ਚਾਹੁੰਦਾ ਕਿ ਜੋ ਵੀ ਉਹਨਾਂ ਨੇ ਬੇਅਦਬੀ ਕੀਤੀ ਆ ਜਾਂ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇਸੇ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਨਾਲ ਬਹੁਤ ਗਲਤ ਸ਼ਬਦ ਬੋਲੇ ਸੀ ਉਹਨਾਂ ਨੇ, ਉਹਨਾਂ ਲੋਕਾਂ ਨੇ ਹੀ ਜਿਹੜੇ ਕਿ ਇਸ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਦੇ ਉੱਤੇ ਵਿਰਾਜਮਾਨ ਹੈ, ਜਿਹੜੇ ਕਿ ਸੱਤਾ ਦੇ ਭੁੱਖੇ ਹੈ, ਕੁਰਸੀ ਦੇ ਭੁੱਖੇ ਹੈ ਜਿਹੜੇ ਲੋਕ ਆ, ਇਹ ਸਾਰੀ ਕਾਰਸਤਾਨੀ ਉਹਨਾਂ ਲੋਕਾਂ ਦੀ ਹੀ ਹੈ।
ਉਹ ਗਰੀਬ ਜਨਤਾ ਨੂੰ ਤੰਗ ਕਰਦੇ ਆ। ਧਰਮ ਕੋਈ ਆ, ਚਾਹੇ ਚਾਹੇ ਉਹ ਹਿੰਦੂ ਧਰਮ ਆ, ਚਾਹੇ ਸਿੱਖ ਧਰਮ ਆ, ਚਾਹੇ ਈਸਾਈ ਧਰਮ ਆ, ਚਾਹੇ ਮੁਸਲਮਾਨ ਧਰਮ ਆ, ਸਾਰੇ ਧਰਮ ਸਾਨੂੰ ਇੱਕ ਸਮਾਨ ਆ। ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਦਿੰਦੇ ਹਾਂ ਦਿਲੋਂ। ਅਸੀਂ ਇਹ ਇਹ ਬੇਨਤੀ ਕਰਦੇ ਹਾਂ, ਸਾਡੇ ਜਿਹੜੇ ਵਾਈਸ ਪ੍ਰਧਾਨ ਆ ਪੰਜਾਬ ਦੇ, ਸਾਡੇ ਸੁਖਦੇਵ ਸਿੰਘ ਗਿੱਲ ਜੀ ਲੁਹਾਰੇ ਤੋਂ, ਉਹਨਾਂ ਨੇ ਜਦੋਂ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਬਹੁਤ ਪਰੇਸ਼ਾਨੀ ਹੋਈ ਇਸ ਗੱਲ ਦੀ ਕਿ ਇਸ ਪਿੰਡ ਦੇ ਵਿੱਚ ਜਾਤੀ ਵਿਤਕਰੇ ਨੂੰ ਲੈ ਕੇ ਤੇ ਧਰਮਾਂ ਦੇ ਨਾਂ ਨੂੰ ਕਿੰਨਾ ਇਹਨਾਂ ਨੇ ਭੇਦਭਾਵ, ਕਿੰਨਾ ਭੜਕਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਇਹੀ ਬੇਨਤੀ ਕਰਦਾ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਕਿ ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਤਾ ਲੱਗਿਆ ਸਾਨੂੰ ਵੀ ਸੂਤਰਾਂ ਤੋਂ ਕਿ ਇਹ ਲੋਕ ਜਿਹੜੇ ਹੈਗੇ ਆ, ਇਹ ਪੰਜਾਬ ਛੱਡ ਕੇ ਭੱਜ ਰਹੇ ਆ ਹੌਲੀ ਹੌਲੀ, ਤੇ ਜੇਕਰ ਇਹ ਭੱਜ ਗਏ ਤੇ ਬਾਅਦ 'ਚ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ, ਪੁਲਿਸ ਪ੍ਰਸ਼ਾਸਨ ਹੀ। ਔਰ ਅਸੀਂ ਸੋਮਵਾਰ ਨੂੰ ਡਿਪਟੀ ਕਮਿਸ਼ਨਰ ਮੋਗਾ, ਐਸਐਸਪੀ ਮੋਗਾ ਨੂੰ ਮਿਲ ਕੇ ਆਪਦੀਆਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇਵਾਂਗੇ। ਸਾਰੀਆਂ ਧਾਰਮਿਕ ਜਥੇਬੰਦੀਆਂ ਜਿਹੜੀਆਂ ਹੈਗੀਆਂ ਔਰ ਸਮਾਜਿਕ ਜਥੇਬੰਦੀਆਂ, ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਆਪਾਂ ਅਫਸਰਾਂ ਨੂੰ ਮਿਲੀਏ, ਮੰਗ ਪੱਤਰ ਦਈਏ। ਜੇਕਰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਨਾ ਅਮਲ 'ਚ ਲਿਆਂਦੀ ਜੇ ਜਲਦੀ ਤੋਂ ਜਲਦੀ, ਤਾਂ ਫਿਰ ਅਸੀਂ ਆਪਦੀ ਜਥੇਬੰਦੀ ਵੱਲੋਂ ਔਰ ਬਾਕੀ ਜਥੇਬੰਦੀਆਂ ਨੂੰ ਲੈ ਕੇ ਇਹ ਸੰਘਰਸ਼ ਵਿੱਢਾਂਗੇ, ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਜਿਹਦਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਵੇਗਾ। ਜੈ ਹਿੰਦ ਜੀ।
ਦਸ ਵਜੇ ਦੀ ਕਾਲ ਦੇਈ।